ਫਗਵਾੜਾ ਦੇ ਵਾਰਡ ਨੰਬਰ 1 ਮਹੱਲਾ ਸਤਨਾਮਪੁਰਾ ਵਿਖੇ ਸਥਿਤ ਰੇਲਵੇ ਲਾਈਨਾਂ ਨਜ਼ਦੀਕ ਸਰਵਿਸ ਰੋਡ ਦੇ ਵਿਚਕਾਰ ਆ ਚੁੱਕੇ ਬਿਜਲੀ ਦੇ ਖੰਭੇ ਕਾਰਨ ਲੋਕਾਂ ਨੂੰ ਆ ਰਹੀ ਸਮੱਸਿਆ ਦੇ ਹੱਲ ਲਈ ਮਹੱਲਾ ਵਾਸੀਆਂ ਵੱਲੋਂ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਵਿਜ਼ਿਟ ਕਰਵਾਈ ਗਈ। ਇਸ ਦੌਰਾਨ ਜਿੱਥੇ ਹਰਪ੍ਰੀਤ ਸਿੰਘ ਸੋਨੂ ਦੀ ਅਗਵਾਈ ਹੇਠ ਸਮੂਹ ਮਹੱਲਾ ਵਾਸੀਆਂ ਨੇ ਸਰਦਾਰ ਮਾਨ ਦਾ ਨਿੱਘਾ ਸਵਾਗਤ ਕੀਤਾ, ਉੱਥੇ ਹੀ ਹਰਪ੍ਰੀਤ ਸਿੰਘ ਸੋਨੂ ਨੇ ਦੱਸਿਆ ਕਿ ਰੇਲਵੇ ਵਿਭਾਗ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜੋ ਬਾਉਂਡਰੀ ਵਾਲ ਕਰਵਾਈ ਜਾ ਰਹੀ ਹੈ, ਉਸ ਨਾਲ ਇੱਕ ਬਿਜਲੀ ਦਾ ਖੰਭਾ ਸੜਕ ਉੱਪਰ ਹੀ ਆ ਗਿਆ ਹੈ, ਜੋ ਕਿ ਨਿਤ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਉਹਨਾਂ ਇਸ ਖੰਭੇ ਨੂੰ ਥੋੜਾ ਸਾਈਡ ਤੇ ਕਰਵਾਉਣ ਦੀ ਮੰਗ ਕੀਤੀ।
ਵਾਰਡ ਨੰਬਰ 1 ਮਹੱਲਾ ਸਤਨਾਮਪੁਰਾ ਵਿਖੇ ਸਾਡੇ ਫਗਵਾੜੇ ਦੀ ਮਾਇਨਾਜ਼ ਹਸਤੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਆਏ, ਕਿਉਂਕਿ ਹਮੇਸ਼ਾ ਇਹ ਸਾਨੂੰ ਆਏ ਦਿਨ ਪੁੱਛਦੇ ਰਹਿੰਦੇ ਆ ਕਿ ਲੋਕਾਂ ਨੂੰ ਕੋਈ ਤਕਲੀਫ ਹੋਵੇ, ਜਨਤਾ ਨੂੰ ਕੋਈ ਤਕਲੀਫ ਹੋਵੇ, ਕੋਈ ਪ੍ਰੋਬਲਮ ਹੋਵੇ, ਉਹ ਇਹਨਾਂ ਨਾਲ ਸ਼ੇਅਰ ਕੀਤੀ ਜਾਵੇ। ਜਿੱਦਾਂ ਕਿ ਸਾਰੇ ਫਗਵਾੜਾ ਵਾਸੀਆਂ ਨੂੰ ਪਤਾ ਹੈ ਕਿ ਰੇਲਵੇ ਵਿਭਾਗ ਦੇ ਜੋ ਅਧਿਕਾਰੀ ਨੇ, ਉਹ ਸਾਡੀ ਲੋਕਾਂ ਦੀ ਸੁਰੱਖਿਆ ਦੇ ਲਈ ਬਾਊਂਡਰੀ ਵਾਲ ਕਰ ਰਹੇ ਨੇ, ਕਿਉਂਕਿ ਕਈ ਲੋਕ ਇਲੀਗਲੀ ਤੌਰ ਤੇ ਲਾਈਨਾਂ ਵਿੱਚੋਂ ਲੰਘਦੇ ਨੇ, ਅਣਸੁਖਾਵੀਆਂ ਘਟਨਾ ਵਾਪਰਦੀਆਂ। ਕਿਉਂਕਿ ਜਿੱਦਾਂ ਇੱਧਰ ਤੁਸੀਂ ਕੈਮਰੇ ਵਿੱਚ ਦੇਖਿਆ ਵੀ ਹੋਵੇਗਾ ਕਿ ਪਹਿਲਾਂ ਜਿੱਥੋਂ ਕੰਧ ਨਹੀਂ ਸੀ, ਪਹਿਲਾਂ ਲੋਕ ਉੱਤੋਂ ਥਾਣੀ ਟਰਨ ਇਸ ਖੰਭੇ ਦੇ ਕਰਕੇ ਉਧਰ ਨੂੰ ਚਲੇ ਜਾਂਦੇ ਸੀ ਮੁਹੱਲੇ ਨੂੰ। ਤੇ ਇਹ ਖੰਭਾ ਬਹੁਤ ਪੁਰਾਣਾ ਲੱਗਾ ਹੋਇਆ, ਤਕਰੀਬਨ 5-6 ਫੁੱਟ ਸੜਕ ਦੇ ਹੁਣ ਵਿੱਚ ਆ ਗਿਆ। ਤੇ ਜਦੋਂ ਦੀ ਇੱਥੋਂ ਨੀਂਹ ਪੱਟੀ ਹੈ ਜਾਂ ਕੰਧ ਮੁਕੰਮਲ ਹੋਈ ਆ, ਤਾਂ ਇੱਥੇ ਦੋ ਤਿੰਨ ਇੰਸੀਡੈਂਟਸ, ਜਿੱਦਾਂ ਟਰੈਕਟਰ ਟਰਾਲੀ ਕੋਈ ਕੰਸਟਰਕਸ਼ਨ ਦੇ ਸਮਾਨ ਲਈ ਲੰਘਦਾ ਹੈ ਜਾਂ ਕੋਈ ਦੋ ਚੀਜ਼ਾਂ ਆ ਜਾਂਦੀਆਂ, ਜਿੱਦਾਂ ਮਾਨ ਸਾਹਿਬ ਨੇ ਬੜੇ ਵਿਸਤਾਰ ਨਾਲ ਸਮਝਾਇਆ, ਉਦੋਂ ਬਹੁਤ ਔਖਾ ਹੋ ਜਾਂਦਾ। ਇਦੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰੇ, ਕਿਉਂਕਿ ਉੱਤੇ ਹਾਈ ਲੈਵਲ ਦੀਆਂ ਤਾਰਾਂ ਨੇ, ਅਸੀਂ ਨਹੀਂ ਚਾਹੁੰਦੇ ਵੀ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ। ਤਾਂ ਜੋ ਮਾਨਯੋਗ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੂੰ ਅਸੀਂ ਇੱਥੇ ਉਹਨਾਂ ਦੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਸੱਦਿਆ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ, ਕਿਉਂਕਿ ਇਹ ਅੱਗੇ ਨੂੰ ਨਹੀਂ ਕਰਨਾ, ਪਿੱਛੇ ਨੂੰ ਨਹੀਂ ਕਰਨਾ, ਜਿੱਥੇ ਹੈਗਾ ਉੱਥੋਂ ਹੀ 5 ਫੁੱਟ ਇੱਕ ਸਾਈਡ ਨੂੰ ਕਰ ਦੇਣਾ। ਮੈਂ ਪ੍ਰੈਸ ਮੀਡੀਆ ਦੇ ਮਾਧਿਅਮ ਜ਼ਰੀਏ ਜਿੱਥੇ ਜੋਗਿੰਦਰ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਉੱਥੇ ਬਿਜਲੀ ਮਹਿਕਮੇ ਦੇ ਵੀ ਉੱਚ ਅਧਿਕਾਰੀ ਐਕਸੀਅਨ ਸਾਹਿਬ ਨੂੰ ਆਪਣੇ ਵੱਲੋਂ ਵੀ ਮੈਂ ਬੇਨਤੀ ਕਰਦਾ ਵੀ ਇਸ ਚੀਜ਼ ਨੂੰ ਇਮੀਡੀਏਟਲੀ ਇਫੈਕਟ ਦੇ ਉੱਤੇ ਕਰਕੇ ਮੁਹੱਲਾ ਨਿਵਾਸੀਆਂ ਦੀ ਇਸ ਮੰਗ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਮੈਂ ਫਿਰ ਤਹਿ ਦਿਲੋਂ ਧੰਨਵਾਦ ਹਾਂ ਇੱਥੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ, ਰਣਜੀਤ ਪਾਵਲਾ ਜੀ ਦਾ, ਗੁਰਦਿਆਲ ਸਿੰਘ ਨੰਨੜਾ ਜੀ ਦਾ, ਪ੍ਰੇਮ ਜੀ ਦਾ ਔਰ ਸਮੁੱਚੇ ਪ੍ਰੈਸ ਮੀਡੀਆ।
ਉਧਰ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਬਿਜਲੀ ਵਿਭਾਗ ਦੇ ਐਕਸੀਅਨ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਆਸ਼ਵਾਸਨ ਦਿਵਾਇਆ ਗਿਆ ਹੈ ਕਿ ਉਕਤ ਸਮੱਸਿਆ ਦਾ ਹੱਲ ਛੇਤੀ ਹੀ ਕਰ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਨਾਲ ਰਣਜੀਤ ਪਾਵਲਾ ਵੀ ਮੌਜੂਦ ਸਨ।
ਰੋਡਵੇਜ਼ ਆਪਣੀਆਂ ਸੇਵਾਵਾਂ ਨੂੰ ਤੇਜ਼ ਕਰਨ ਵਾਸਤੇ ਦੀਵਾਰ ਬਣਾ ਰਹੀ ਹੈ, ਪਿੱਛੋਂ ਵੀ ਬਣ ਰਹੀ ਹੈ, ਅੱਗੋਂ ਵੀ ਬਣ ਰਹੀ ਹੈ। ਪਿੱਛੋਂ ਗੋਬਿੰਦਪੁਰੇ ਵੀ ਉਹਨਾਂ ਰਸਤਾ ਮੰਗਿਆ ਸੀ, ਪਰ ਰਸਤਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ।
ਸੋਨੂ ਨੇ ਉਸ ਰਸਤੇ ਨੂੰ ਇਹਨੂੰ ਬੰਦ ਨਹੀਂ ਕਰਾਇਆ ਕੰਧ ਨੂੰ। ਉਹਨਾਂ ਆਪਣੀ ਜਿਹੜੀ ਰੋਡ ਸੀ ਸਾਈਡ ਵਾਲੀ, ਉਹਦੇ ਪ੍ਰੋਪਰ ਉਹਨਾਂ ਨੂੰ ਪ੍ਰੋਟੈਕਟ ਕੀਤਾ। ਉਸ ਰੋਡ ਵਿੱਚ ਇੱਕ ਪਿੱਲਰ ਆਏਗਾ ਛੋਟਾ, 5 ਫੁੱਟ ਅੱਗੇ ਇੱਧਰ ਹੋਏਗਾ ਰੇਲਵੇ ਰੋਡ ਵੱਲ ਨੂੰ, ਤੋ ਉਹਦੇ ਨਾਲ ਇਹਨਾਂ ਨੂੰ ਗੱਡੀ ਟਰਨ ਕਰਨੀ ਜਾਂ ਇੱਥੋਂ ਲੰਘਣਾ, ਹਾਂ, ਕਿਸ ਵੇਲੇ ਦੋ ਗੱਡੀਆਂ ਵੀ ਹੋ ਜਾਂਦੀਆਂ, ਇੱਕ ਛੋਟੀ ਇੱਕ ਵੱਡੀ, ਜਿਸ ਤਰ੍ਹਾਂ ਸਕੂਟਰ ਹੋਇਆ ਗੱਡੀ, ਉਹ ਈਜ਼ੀ ਲੰਘ ਜਾਏਗੀ। ਤੋ ਮੈਂ ਆਈ ਸ਼ੋਰ ਕਿ ਮੈਂ ਇਹ ਪਿੱਲਰ ਨੂੰ ਇੱਥੇ ਦੇ ਐਕਸੀਅਨ ਨੂੰ ਕਹਿ ਕੇ ਉਹਨੂੰ ਸ਼ਿਫਟ ਕਰਾ ਦਿਆਂਗੇ। ਕੋਈ ਇਸ ਬਹੁਤ ਵੱਡਾ ਮਸਲਾ ਨਹੀਂ ਹੈ। ਇਹਦੇ ਨਾਲ ਮੁਹੱਲੇ ਨਿਵਾਸੀਆਂ ਨੂੰ ਇਸ ਪਾਸੇ ਬਹੁਤ ਵੱਡਾ ਰਿਲੀਫ ਮਿਲ ਜਾਏਗਾ। ਕਾਕਾ ਸੋਨੂ, you know everybody ਜਾਣਦੇ ਐਜ ਨੋਨ ਐਜ ਸੋਨੂ। ਸੋ ਸੋਨੂ ਦੀ ਹਿੰਮਤ ਔਰ ਉਹਦੀ ਸਾਥੀਆਂ ਦੀ ਹਿੰਮਤ ਦੇ ਨਾਲ ਅੱਜ ਅਸੀਂ ਇਸ ਕੰਮ ਨੂੰ ਕਰ ਪਾਏ ਹਾਂ, ਕਰ ਦਿਆਂਗੇ। ਐਕਸੀਅਨ ਨਾਲ ਹੁਣੇ ਗੱਲ ਹੋ ਜਾਣੀ ਹੈ। ਇਹ ਉਹਦੇ 'ਚ ਪਿੱਲਰ ਹੈ, ਇਹ ਸ਼ਿਫਟ ਹੋ ਜਾਏਗਾ ਥੋੜਾ 4 ਫੁੱਟ 5 ਫੁੱਟ ਨਾਲ ਇੱਧਰ ਨੂੰ ਹੋ ਜਾਏਗਾ ਉਹਦੇ ਕੋਲ ਕੰਧ ਦੇ ਨਾਲ। ਪਿੱਛੇ ਹੈ ਆਲਰੇਡੀ ਲਾਈਨ ਆ ਰਹੀ, ਉਸ ਲਾਈਨ ਦੇ ਸਿੱਧਾ ਕਰ ਦਿਆਂਗੇ। Thank you very much.